ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਹਮੇਸ਼ਾ ਹੀ ਪੰਜਾਬ ਦੇ ਨਾਲ ਜੋ ਦਿੱਲੀ ਸਰਕਾਰ ਵੱਲੋਂ ਵਿਤਕਰਾ ਕੀਤਾ ਜਾਂਦਾ ਹੈ, ਹਮੇਸ਼ਾ ਹੀ ਪੰਜਾਬ ਦੀ ਪਿੱਠ ਦੇ ਵਿੱਚ ਛੁਰਾ ਜਿਹੜਾ ਮਾਰਿਆ ਜਾਂਦਾ ਹੈ ਦਿੱਲੀ ਦੀ ਸਰਕਾਰ ਵੱਲੋਂ, ਉਹ ਕੋਈ ਵੀ ਹੋਵੇ, ਚਾਹੇ ਉਹ ਕਾਂਗਰਸ ਦੀ ਸਰਕਾਰ ਹੈ, ਚਾਹੇ ਉਹ ਭਾਜਪਾ ਦੀ ਸਰਕਾਰ ਹੈ। ਹੁਣ ਜਿਸ ਤਰ੍ਹਾਂ ਭਾਜਪਾ ਨੇ ਪਹਿਲਾਂ ਧੱਕਾ ਕੀਤਾ, ਸੱਤ ਸੌ ਕਿਸਾਨ ਦੀ ਕਾਤਲ ਸਰਕਾਰ ਭਾਜਪਾ ਸਰਕਾਰ, ਉਸ ਤੋਂ ਬਾਅਦ ਵੋਟ ਚੋਰੀ, ਵੋਟ ਚੋਰੀ ਤੋਂ ਬਾਅਦ ਫਿਰ ਜਿਹੜਾ ਹੁਣ ਰਾਸ਼ਨ ਜਿਹੜੇ ਆ ਪਚਵੰਜਾ ਲੱਖ ਲੋਕਾਂ ਦਾ ਜਿਹੜਾ ਰਾਸ਼ਨ ਹੈ ਉਹ ਕੱਟਿਆ ਗਿਆ। ਤੇਈ ਲੱਖ ਦਾ ਰਾਸ਼ਨ ਇਸ ਕਰਕੇ ਕੱਟ ਦਿੱਤਾ ਕਿ ਤੁਹਾਡੀ ਕੇ ਵਾਈ ਸੀ ਨਹੀਂ ਹੋਈ, ਔਰ ਬੱਤੀ ਲੱਖ ਦਾ ਕੱਟਣ ਜਾ ਰਹੀ ਹੈ ਕਿ ਜੀ ਇਹਨਾਂ ਦੀ ਵੈਰੀਫਿਕੇਸ਼ਨ ਜਿਹੜੀ ਹੈ ਉਹ ਸਹੀ ਨਹੀਂ, ਇਹ ਅਮੀਰ ਲੋਕ ਨੇ। ਬਿਲਕੁਲ ਤੇ ਬਿਲਕੁਲ ਗਲਤ। ਇਹ ਜਿਹੜੀ ਕੋਝੀ ਸਾਜ਼ਿਸ਼ ਹੈ, ਉਹ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਜਿਹੜੇ ਸੀ ਐਮ ਸਾਹਿਬ ਨੇ, ਉਹ ਕਹਿੰਦੇ ਵੀ ਮੈਂ ਜਦ ਤੱਕ ਹੈ ਮੈਂ ਇਹ ਹੋਣ ਨਹੀਂ ਦਿੰਦਾ। ਉਹ ਪੁੱਤ ਭਤੀਜਾ ਭਾਈ ਜਿਨ੍ਹਾਂ ਨੇ ਸੀਐਮ ਦੀ ਪਰਿਭਾਸ਼ਾ ਨੂੰ ਜਿਹੜਾ ਦੱਸਿਆ ਵੀ ਸੀਐਮ ਹੁੰਦਾ ਕੀ ਹੈ, ਲੋਕਾਂ ਦੇ ਵਿੱਚ ਵਿਚਰਨਾ ਤੇ ਆਪਣੇ ਪਿੰਡੇ ਤੇ ਲੋਕਾਂ ਦੇ ਦੁੱਖ ਨੂੰ ਹੰਢਾਉਣਾ, ਤੇ ਉਹਨਾਂ ਨੇ ਇਸ ਗੱਲ ਦਾ ਇੱਕ ਪ੍ਰਣ ਜਿਹੜਾ ਕੀਤਾ ਹੈ। ਔਰ ਜਿੰਨੇ ਵੀ ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਥੀ ਨੇ, ਸਾਡੇ ਅ, ਮਨਜੀਤ ਜੀ ਔਰ ਸਾਡੇ ਮਾਲਵਾ ਜ਼ੋਨ ਤੋਂ ਪ੍ਰੈਜ਼ੀਡੈਂਟ ਅ, ਪਰਮਿੰਦਰ ਸੰਧੂ ਜੀ ਔਰ ਸਾਡੇ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਜੀ, ਸਾਰਿਆਂ ਦੀਆਂ ਜਿਹੜੀਆਂ ਡਿਊਟੀਆਂ ਨੇ ਉਹ ਲੱਗ ਚੁੱਕੀਆਂ ਨੇ ਕਿ ਅਵੇਅਰ ਕੀਤਾ ਜਾਵੇ। ਕਿਉਂਕਿ ਖਾਸ ਕਰਕੇ ਜੇ ਮੈਂ ਆਪਣੇ ਵਾਰਡ ਦੀ ਗੱਲ ਕਰਾਂ, ਮੇਰੇ ਵਾਰਡ ਦੇ ਵਿੱਚ ਤਕਰੀਬਨ ਅ, ਗਿਆਰਾਂ ਸਮਾਜ ਜਿਹੜੇ ਰਹਿੰਦੇ ਆ ਔਰ ਬੜੇ ਜ਼ਿਆਦਾ ਕਾਰਡ ਜਿਹੜੇ ਆ ਮੇਰੇ ਵਾਰਡ ਦੇ ਵਿੱਚ ਬਣੇ ਹੋਏ ਆ, ਔਰ ਅਸੀਂ ਘਰ ਘਰ ਜਾ ਕੇ ਇਸ ਚੀਜ਼ ਨੂੰ ਅਵੇਅਰ ਕਰਾਂਗੇ ਤਾਂ ਕਿ ਜਿਹੜੀ ਇਹ ਕੋਝੀ ਸਾਜ਼ਿਸ਼ ਜਿਹੜੀ ਹੈ, ਉਹ ਅੱਠ ਹਜ਼ਾਰ ਕਰੋੜ ਦੀ ਜੇ ਗੱਲ ਕਰੀਏ ਜੀਐਸਟੀ ਦੀ, ਉਹ ਵੀ ਪੰਜਾਬ ਨੂੰ ਨਹੀਂ ਦਿੱਤਾ ਜਾ ਰਿਹਾ। ਪੰਜਾਬ ਨਾਲ ਹਮੇਸ਼ਾ ਹੀ ਜਿਹੜਾ ਵਿਤਕਰਾ ਕੀਤਾ ਜਾ ਰਿਹਾ ਹੈ, ਔਰ ਇਸ ਰਾਸ਼ਨ ਕਾਰਡ ਕੱਟਣ ਦੇ ਸੰਬੰਧ ਦੇ ਵਿੱਚ ਅਸੀਂ ਘਰ ਘਰ ਜਾ ਕੇ ਲੋਕਾਂ ਨੂੰ ਅਵੇਅਰ ਕਰਾਂਗੇ ਤੇ ਭਾਜਪਾ ਦੀ ਜਿਹੜੀ ਇਹ ਕੋਝੀ ਹਰਕਤ ਹੈ, ਇਹਨੂੰ ਬਿਲਕੁਲ ਵੀ ਕਾਮਯਾਬ ਨਹੀਂ ਹੋਣ ਦੇਵਾਂਗੇ।
ਦਾਸ ਮਨਜੀਤ ਸਿੰਘ, ਹਲਕਾ ਸੈਂਟਰਲ ਦਾ ਕੋਆਰਡੀਨੇਟਰ, ਔਰ ਅੱਜ ਬੜੀ ਵਧੀਆ ਮੀਟਿੰਗ ਸਾਡੇ ਵਾਰਡ ਪੰਝੱਤਰ ਦੇ ਵਿੱਚ ਸਾਡੀ ਭੈਣ ਸਿਮਰਪ੍ਰੀਤ ਕੌਰ ਬਾਬਾ ਜੀ ਔਰ ਰਾਜੂ ਬਾਬਾ ਜੀ, ਸਾਡੇ ਜਿਹੜੇ ਕੌਂਸਲਰ ਸਾਹਿਬਾਨ ਨੇ ਇਸ ਏਰੀਏ ਦੇ, ਬੜੀ ਭਰਵੀਂ ਮੀਟਿੰਗ, ਬੜੇ ਉਤਸ਼ਾਹ ਦੇ ਨਾਲ ਲੋਕਾਂ ਨੇ ਉਸ ਮੀਟਿੰਗ ਦੇ ਵਿੱਚ ਆਏ। ਸਾਡਾ ਅੱਜ ਦਾ ਮੁੱਖ ਮਕਸਦ, ਮਨੋਰਥ ਕੀ ਹੈ? ਭਾਜਪਾ ਦੀ ਜਿਹੜੀ ਕੋਝੀ ਹਰਕਤ ਹੈ ਪੰਜਾਬੀਆਂ ਨੂੰ ਭੁੱਖੇ ਮਾਰਨ ਦੀ, ਉਹ ਸਾਜ਼ਿਸ਼ ਕਦੇ ਸਫਲ ਨਹੀਂ ਹੋਣੀ। ਸੋ ਭਗਵੰਤ ਮਾਨ ਜੀ ਦਾ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਇੱਕ ਸੁਨੇਹਾ ਲੈ ਕੇ ਅਸੀਂ ਆਪਣੀ ਪਿਆਰੀ ਜਨਤਾ ਦੇ ਵਿੱਚ ਆਏ ਹਾਂ, ਤਾਂ ਕਿ ਘਰ ਘਰ ਇਹ ਸੁਨੇਹਾ ਲੱਗੇ ਬਈ ਜਿਹੜੇ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਨੇ ਤੁਹਾਡੇ ਵਾਸਤੇ ਸੈਂਟਰ ਦੀ ਸਰਕਾਰ ਦੇ ਨਾਲ ਜਿਹੜੀ ਲੜਾਈ ਹੈ ਉਹ ਜੰਗ ਜਾਰੀ ਰੱਖਣਗੇ, ਕਿਉਂਕਿ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਸਰਕਾਰ ਹੈ। ਅਸੀਂ ਆਮ ਲੋਕਾਂ ਵਾਸਤੇ ਲੜਨਾ ਕਿ ਇਹ ਸਰਕਾਰਾਂ ਜਿਹੜੀਆਂ ਬੀਜੇਪੀ ਦੀਆਂ ਸੈਂਟਰ ਦੀਆਂ ਸਰਕਾਰਾਂ ਬਿਨਾਂ ਦੱਸੇ ਕੇ ਵਾਈ ਸੀ ਦੇ ਕਰਨ ਦੇ ਬਹਾਨੇ ਦੇ ਨਾਲ ਗਰੀਬਾਂ ਦੇ, ਸਾਡੇ ਬੀ ਪੀ ਐਲ ਪਰਿਵਾਰਾਂ ਦੇ ਜਿਹੜੇ ਜ਼ਰੂਰਤਮੰਦ ਲੋਕਾਂ ਦੇ ਜਿਹੜੇ ਕਾਰਡ ਕੱਟਣ ਦੀ ਕੋਝੀ ਹਰਕਤ ਕਰ ਰਹੀ ਹੈ, ਅਸੀਂ ਉਹਦਾ ਵਿਰੋਧ ਕਰਦੇ ਹਾਂ। ਸੋ ਅੱਜ ਦਾ ਸਾਡਾ ਸੁਨੇਹਾ ਸਾਡੀ ਗਰੀਬ, ਸਾਡੀ ਪਿਆਰੀ ਪਿਆਰੀ ਜਨਤਾ, ਜਿਨ੍ਹਾਂ ਨੇ ਬਾਨਵੇਂ ਮੈਂਬਰਾਂ ਦੀ ਫੁੱਲਾਂ ਦੀ ਫੁਲਵਾੜੀ ਸਿਰਜੀ ਸੀ, ਔਰ ਥੋੜ੍ਹੇ ਸਮੇਂ ਪਹਿਲਾਂ ਇਸ ਵਾਰਡ ਤੋਂ ਸਾਡੇ ਬੜੇ ਹੀ ਸਤਿਕਾਰਯੋਗ ਜੁਝਾਰੂ ਨੇਤਾ ਰਾਜੂ ਬਾਬਾ ਜੀ, ਉਹਨਾਂ ਨੂੰ ਵੀ ਜਿਤਾ ਕੇ ਭੇਜਿਆ ਔਰ ਜਿਸ ਇਸ ਵਾਰਡ 'ਚ ਸੇਵਾ ਵੀ ਕਰ ਰਹੇ ਨੇ, ਵਿਕਾਸ ਦੇ ਕਾਰਜ ਜ਼ੋਰਾਂ 'ਤੇ ਵੀ ਨੇ। ਔਰ ਅੱਜ ਇਸ ਵਾਰਡ ਦੀ ਜਿਹੜੀ ਲੜਾਈ ਹੈ, ਇਹ ਸਾਡੇ ਕੌਂਸਲਰ ਸਾਹਿਬ ਲੜਨਗੇ। ਪੰਜਾਬ ਦੀ ਜਿਹੜੀ ਲੜਾਈ ਆ, ਸਾਡੀ ਸਾਰੀ ਹ- ਪਾਰਟੀ ਹਾਈ ਕਮਾਂਡ, ਸਾਡੇ ਵਲੰਟੀਅਰ ਸਾਥੀ, ਸਾਡੇ ਲੀਡਰ ਸਾਹਿਬਾਨ ਲੜਨਗੇ। ਸੋ ਉਹ ਦਿਨ ਦੂਰ ਨਹੀਂ ਜਦੋਂ ਅਸੀਂ ਇਹ ਜੰਗ ਵਿੱਚ।
ਮੇਰਾ ਨਾਮ ਪਰਮਿੰਦਰ ਸੰਧੂ ਆ। ਜੋ ਸੈਂਟਰ ਦੀ ਸਰਕਾਰ ਹੈ, ਬੀਜੇਪੀ ਸਰਕਾਰ, ਹਮੇਸ਼ਾ ਹੀ ਪੰਜਾਬ ਦੇ ਨਾਲ ਉਹਨੇ ਵਿਤਕਰਾ ਕੀਤਾ, ਧੱਕਾ ਕੀਤਾ। ਦੋ ਹਜ਼ਾਰ ਵੀਹ ਚ ਚਾਹੇ ਕਿਸਾਨ ਬਿੱਲ ਲਿਆਂਦੇ ਸੀ, ਉਸ ਟਾਈਮ ਵੀ ਪੰਜਾਬ ਦੇ ਨਾਲ ਬਹੁਤ ਧੱਕਾ ਕਰਨ ਦੀ ਕੋਸ਼ਿਸ਼ ਕੀਤੀ। ਅਨੇਕਾਂ ਪੰਜਾਬ ਦੇ ਜਿਹੜੇ ਨੌਜਵਾਨ ਉਸ ਟਾਈਮ ਸ਼ਹੀਦ ਹੋਏ, ਪਰ ਸੈਂਟਰ ਦੀ ਸਰਕਾਰ ਜਿਹੜੀ ਮੋਦੀ ਆ, ਉਹ ਇਹ ਭੁੱਲ ਗਏ ਨੇ ਜਿਹੜੇ ਪੰਜਾਬ ਦਾ ਜਿਹੜਾ ਖੂਨ ਹੈ, ਇਹ ਸ਼ਹੀਦਾਂ ਦਾ ਖੂਨ ਹੈ। ਇਹ ਮਹਾਰਾਜਾ ਰਣਜੀਤ ਸਿੰਘ ਦੇ ਵਾਰਸ ਨੇ। ਇਹ ਜਿਹੜਾ ਵੀ ਆ, ਜਿਸ ਚੀਜ਼ ਨੂੰ ਇਹ ਠਾਣ ਲੈਣ ਤਾਂ ਉਹਨੂੰ ਪੂਰਾ ਕਰਕੇ ਛੱਡਦੇ ਨੇ। ਜਿਹੜੇ ਕਿਸਾਨ ਬਿੱਲ ਸੀ, ਉਹ ਵੀ ਵਾਪਸ ਕੀਤੇ ਸੀ। ਪਰ ਜਿਹੜਾ ਹੁਣ ਦਾ ਮੁੱਦਾ ਵਾ, ਜਿਹੜੀ ਬੀਜੇਪੀ ਸਰਕਾਰ ਆ, ਉਹਨੇ ਜਿਹੜੇ ਪੰਜਾਬ ਦੇ ਲੋਕ ਨੇ, ਚਾਹੇ ਲੁਧਿਆਣੇ ਦੀ ਆਪਾਂ ਗੱਲ ਕਰੀਏ, ਚਾਰ ਲੱਖ ਉਨਾਸੀ ਹਜ਼ਾਰ ਪਰਿਵਾਰਾਂ ਦਾ ਜਿਹੜਾ ਰਾਸ਼ਨ ਆ, ਉੱਥੇ ਡਾਕਾ ਮਾਰਨ ਦੀ ਕੋਸ਼ਿਸ਼ ਕਰ ਰਹੀ ਆ। ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਦੇ ਜੋ ਸਾਡੇ ਸੀਐਮ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਮਾਨ, ਉਹ ਹਮੇਸ਼ਾ ਪੰਜਾਬ ਦੇ ਨਾਲ, ਲੋਕਾਂ ਦੇ ਨਾਲ ਡਟ ਕੇ ਖੜ੍ਹੇ ਨੇ, ਹੁਣ ਵੀ ਡਟ ਕੇ ਖੜ੍ਹੇ ਨੇ। ਜਿਹੜੀਆਂ ਪੰਜਾਬ ਦੇ ਖਿਲਾਫ ਇਹਨਾਂ ਦੀਆਂ ਜਿਹੜੀਆਂ ਸਾਜ਼ਿਸ਼ਾਂ ਨੇ, ਉਹਨਾਂ ਨੂੰ ਕਦੀ ਪੂਰਾ ਨਹੀਂ ਹੋਣ ਦਿੱਤਾ ਜਾਊਗਾ। ਪੰਜਾਬ ਦੇ ਲੋਕਾਂ ਨੂੰ ਅਸੀਂ ਆਸ਼ਵਾਸਨ ਦਿਵਾਉਂਦੇ ਹਾਂ, ਪੰਜਾਬ ਦੇ ਲੋਕਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਮਾਨ ਸਾਹਿਬ ਨੇ ਇੱਕ ਸੰਦੇਸ਼ ਭੇਜਿਆ, ਜਿਹੜੀ ਇਹਨਾਂ ਦੀਆਂ ਪਾਲਿਸੀਆਂ ਨੇ ਉਹਦਾ ਡਟ ਕੇ ਵਿਰੋਧ ਕਰਾਂਗੇ। ਜਿਸ ਹੱਦ ਤੱਕ ਸਾਨੂੰ ਜਾਣਾ ਪਿਆ, ਉਹ ਹੱਦ ਤੱਕ ਜਾਵਾਂਗੇ। ਇਹਨਾਂ ਦੇ ਕਦੀ ਵੀ ਮਨਸੂਬੇ ਜਿਹੜੇ ਅਸੀਂ ਪੂਰੇ ਨਹੀਂ ਹੋਣ ਦੇਵਾਂਗੇ। ਧੰਨਵਾਦ।